Sahib News world ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਤੁਸੀਂ ਇਸ ਸਮੇਂ ਤਸਵੀਰਾਂ ਦੇਖ ਰਹੇ ਹੋ ਅੰਮ੍ਰਿਤਸਰ ਕੋਰਟ ਕੰਪਲੈਕਸ ਦੀਆਂ ਅਤੇ ਬੀਤੇ ਦਿਨੀ ਚੰਡੀਗੜ੍ਹ ਦੀ ਕੋਠੀ ਦੇ ਵਿੱਚ ਗ੍ਰਨੇਡ ਬਲਾਸਟ ਦਾ ਮਾਮਲਾ ਸਾਹਮਣੇ ਆਇਆ ਸੀਗਾ। ਚੰਡੀਗੜ੍ਹ ਬਲਾਸਟ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਕੀਤਾ ਗਿਆ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼। ਤੁਸੀਂ ਦੇਖ ਰਹੇ ਹੋ ਇਹ ਦੋਸ਼ੀ ਜਿਹੜਾ ਤਸਵੀਰਾਂ ਦੇ ਵਿੱਚ, ਇਹ ਚੰਡੀਗੜ੍ਹ ਬਲਾਸਟ ਮਾਮਲੇ ਦੇ ਵਿੱਚ ਅੰਮ੍ਰਿਤਸਰ ਕੋਰਟ ਦੇ ਵਿੱਚ ਲਿਆਂਦਾ ਗਿਆ ਹੈ ਔਰ ਮਾਨਯੋਗ ਕੋਰਟ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਇਸ ਨੂੰ ਲਿਜਾਇਆ ਜਾ ਰਿਹਾ ਹੈ। ਪੇਸ਼ੀ ਦੇ ਦੌਰਾਨ ਪੰਜਾਬ ਪੁਲਿਸ ਵੱਲੋਂ ਗੱਲ ਕਰਨ ਦੀ ਸਾਡੇ ਪੱਤਰਕਾਰਾਂ ਨੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਔਰ ਸੁਣਾਉਂਦੇ ਹਾਂ ਤੁਹਾਨੂੰ ਕੀ ਕਹਿਣਾ ਹੈ ਪੰਜਾਬ ਪੁਲਿਸ ਦਾ।
ਇਹ ਗੱਲਬਾਤ ਅਸੀਂ ਸਰ ਸਰ ਦੱਸ ਦਿਓ, ਸਰ ਦੱਸ ਦਿਓ ਇਹ ਮਾਮਲਾ ਕੀ ਹੈ, ਉਹ ਤੇ ਦੱਸ ਦਿਓ ਨਾ। ਸਰ, ਮਾਮਲਾ ਕੀ ਹੈ ਤੇ ਦੱਸ ਦਿਓ ਪਲੀਜ਼।
ਇਹ ਪਲੀਜ਼ ਕੋਈ
ਮਾਮਲਾ ਤੇ ਦੱਸੋ, ਮਾਮਲਾ ਤੇ ਦੱਸ ਦਿਓ ਨਾ ਸਰ, ਮਾਮਲਾ ਕੀ ਹੈ?
ਮੈਂ ਸਾਨੂੰ ਗੱਡੀ 'ਚ ਬੈਠਣਾ।
ਉਹ ਸਰ, ਮਾਮਲਾ ਤੇ ਦੱਸ ਦਿਓ ਨਾ, ਮਾਮਲਾ ਨਹੀਂ ਦੱਸਦੇ।
ਦੱਸ ਕੇ ਜਾਣਾ। ਮੈਂ ਦੱਸ ਕੇ ਜਾਣਾ।
ਕੀ ਮਾਮਲਾ ਹੈ ਸਰ, ਮਾਮਲਾ ਕੀ ਹੈ ਪਲੀਜ਼?
ਦੱਸੋ ਜੀ, ਕਿਸ ਬੰਦੇ ਨੂੰ ਲੈ ਕੇ ਆਏ ਹੋ?
ਮੈਂ ਮੈਂ ਦੱਸ ਕੇ ਜਾਂਦੇ ਆ।
ਸਰ, ਮਾਮਲਾ ਕੀ ਹੈਗਾ?
ਐਫ ਆਈ ਆਰ ਨੰਬਰ ਪਚਵੰਜਾ ਦੇ ਵਿੱਚ ਇਹਦੀ ਅਰੈਸਟ ਪਈ ਆ।
ਸਰ, ਕੀ
ਪਚਵੰਜਾ ਬਟਾ ਚੌਵੀ ਚ, ਪਚਵੰਜਾ ਬਟਾ ਚੌਵੀ ਦੇ ਵਿੱਚ ਇਹਦੀ ਅਰੈਸਟ ਪਈ ਆ।
ਨਾਮ ਕੀ ਸਰ ਇਹਦਾ?
ਕੀ ਫੜਿਆ ਗਿਆ ਜੀ ਸਰ, ਕਿੱਥੋਂ ਫੜਿਆ ਇਹਨੂੰ?
ਮੈਂ ਪਚਵੰਜਾ ਬਟਾ ਚੌਵੀ ਚ
ਕਿਹੜੇ ਕੇਸ ਚ ਲਿਆਂਦਾ ਸਰ?
ਸਰ, ਕੇਸ ਕਿਹੜਾ ਵਾ?
P S S ਚੱਲ ਚੱਲ।
ਬੰਦਾ ਕੌਣ ਹੈ?
ਸਰ, ਫੜਿਆ ਗਿਆ ਕਿਹੜਾ ਕੇਸ ਹੈ?
ਪਿਸਟਲ, ਪਿਸਟਲ ਫੜਿਆ ਗਿਆ ਜੀ ਇੱਕ।
ਪਿਸਟਲ ਹੀ ਫੜਿਆ ਗਿਆ ਸਰ? ਇਹ ਜਿਹੜਾ ਚੰਡੀਗੜ੍ਹ ਚੰਡੀਗੜ੍ਹ
ਚੰਡੀਗੜ੍ਹ ਬਲਾਸਟ ਹੈ, ਚੰਡੀਗੜ੍ਹ।
ਇਹ ਇਹ ਚੰਡੀਗੜ੍ਹ ਦਾ ਚੰਡੀਗੜ੍ਹ ਮਸਲਾ ਹੋਊਗਾ ਜੀ, ਇੱਥੇ ਦਾ ਸਾਡਾ ਅੰਮ੍ਰਿਤਸਰ ਦਾ ਮਸਲਾ ਹੈ।
ਬਲਾਸਟ ਹੈ। ਇਹ ਇਹ ਅੰਬਾ ਇਹਨੂੰ ਫੜਿਆ ਕਿੱਥੋਂ ਜੀ?
ਚੱਲ।
ਇਹਨੂੰ ਕਾਬੂ ਕਿੱਥੋਂ ਕੀਤਾ?
ਚੰਡੀਗੜ੍ਹ ਸਰ, ਜਿਹੜਾ ਚੰਡੀਗੜ੍ਹ ਬਲਾਸਟ ਹੋਇਆ ਹੋਈ।
ਮੈਂ ਜੀ ਅੰਮ੍ਰਿਤਸਰ ਦਾ ਮਸਲੇ ਪਚਵੰਜਾ ਬਟਾ ਨਹੀਂ ਨਹੀਂ। Thank you, thank you, ਮਿਹਰਬਾਨੀ ਜੀ, ਮਿਹਰਬਾਨੀ।
ਸੋ ਫਿਲਹਾਲ ਪੁਲਿਸ ਵੱਲੋਂ ਕੋਈ ਖਾਸ ਜਾਣਕਾਰੀ।